Congress party, Congress party. Congress party, Congress party, Indian National Congress.
ਲੈ ਬਈ, ਹੁਣ ਪਲੀਜ਼ ਆ ਦੋਸਤੋ, ਮਾੜਾ ਜਿਹਾ ਸਾਈਡ ਛੱਡ ਦਿਓ ਯਾਰ। ਆਓ ਕੇਜਰੀਵਾਲ ਸਾਹਿਬ।
ਪ੍ਰਧਾਨ ਜੀ ਨੇ ਜਾਣਾ।
RO is
ਇਹ ਲਾਡੀ ਨੂੰ ਬੁਲਾਓ, ਲਾਡੀ ਲਾਡੀ ਨੂੰ ਬੁਲਾਓ।
ਇੱਕ ਸੈਕਿੰਡ, ਕਮ। ਪੰਜ ਉਹ ਸਾਰਿਆਂ ਨੂੰ ਬੁਲਾਉਣਾ ਮੈਂ।
ਮੈਂ ਮੈਂ 5 ਮਿੰਟ।
ਤੁਸੀਂ ਸਰ, ਇੱਥੇ ਆਓ। ਮੋਬੀ
ਜੀ।
ਕਰਨੀ ਫੋਟੋ ਨਾ।
ਆਹੋ।
Sumana, again need a favor. There are other leaders, we are going out, two of them, ਉਹ ਇੱਕ ਫੋਟੋ ਕਰਾ ਲੈਣਗੇ। ਆਓ ਜੀ, ਤੁਹਾਡੀ ਹੋ ਗਈ।
ਜੀ। ਮੈਡਮ ਨਾਲ ਕਰਾ ਦੇ। ਫੋਟੋ ਕਰਾ।
ਠੀਕ ਹੈ।
ਮੇਰੀ ਫਲਾਈਟ ਹੈ ਯਾਰ। Anything you want to ask? Response तो आज हमने एक नारा दिया है, ਜਿਸ ਤਰੀਕੇ ਨਾਲ ਸਾਰੇ ਘਰਾਂ ਤੇ ਦੁਕਾਨਾਂ ਤੇ ਝੰਡਾ ਲਾਤਾ ਆਮ ਆਦਮੀ ਪਾਰਟੀ ਦਾ, ਔਰ ਮਗਰ ਨਾਰਾ ਮਾਰ ਰਹੇ ਸੀ ਕਿ ਝਾੜੂ ਛੱਤ ਤੇ, ਜਾਣੀ ਕਿ ਝਾੜੂ ਦਾ ਝਾੜੂ ਦਾ ਝੰਡਾ ਛੱਤ ਤੇ ਤੇ ਵੋਟ ਹੱਥ ਦੇ। ਔਰ ਲੋਕ ਜਿਹੜੇ ਚੱਬੇਵਾਲ ਸਾਹਿਬ ਦੇ ਟੈਂਟ 'ਚ ਸਵਾਗਤ ਵਾਸਤੇ ਖੜੇ ਸੀ, ਉਹਨਾਂ ਦਾ ਰਿਸਪੌਂਸ ਵੀ ਇਹ ਕਹਿ ਰਿਹਾ ਸੀ ਕਿ ਅਸੀਂ ਮਜਬੂਰੀ ਦੇ ਮਾਰੇ ਇੱਥੇ ਖੜੇ ਹਾਂ, ਲੇਕਿਨ ਵੋਟ ਅਸੀਂ ਯਾਮਨੀ ਗੋਮਰ ਨੂੰ ਪਾਵਾਂਗੇ। ਅੱਜ ਆਮ ਆਦਮੀ ਪਾਰਟੀ ਦਾ ਵਲੰਟੀਅਰ ਦੁਖੀ ਹੈ। ਜਿਨ੍ਹਾਂ ਲੋਕਾਂ ਨੇ ਇਸ ਪਾਰਟੀ ਨੂੰ ਖੜਾ ਕੀਤਾ, ਅੱਜ ਉਹਨਾਂ ਲੋਕਾਂ ਦੇ ਵਾਸਤੇ ਇਸ ਪਾਰਟੀ 'ਚ ਕੋਈ ਜਗ੍ਹਾ ਨਹੀਂ ਹੈ। ਭਗਵੰਤ ਮਾਨ ਜੀ ਬਾਹਰੋਂ ਆਸਿਓਂ ਪਾਸਿਓਂ ਉਮੀਦਵਾਰਾਂ ਨੂੰ ਲੈ ਕੇ ਹੋਰਾਂ ਪਾਰਟੀਆਂ ਤੋਂ ਅੱਜ ਉਹਨਾਂ ਨੇ ਉਮੀਦਵਾਰ ਬਣਾਇਆ, ਇਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਏਗਾ। ਔਰ ਗੱਲ ਯਾਦ ਰੱਖਿਓ, ਯਾਮਨੀ ਗੋਮਰ ਰਿਐਲਿਟੀ 'ਚ ਜਿਹੜੀ ਆਮ ਆਮ ਘਰਾਣੇ ਨਾਲ ਸੰਬੰਧ ਰੱਖਣ ਵਾਲੀ ਵਿਅਕਤੀ, ਉਹ ਲੜਕੀ, ਪੜ੍ਹੀ ਲਿਖੀ, ਸਕੂਟਰੀ ਤੇ ਚੱਲਣ ਵਾਲੀ, ਵੱਡੇ ਮਾਰਜਨ ਨਾਲ ਜਿੱਤੇਗੀ। ਔਰ ਅਗਲੀ ਭਵਿੱਖਬਾਣੀ ਸੁਣ ਲਓ, ਅਗਲੀ ਭਵਿੱਖਬਾਣੀ, ਰਾਜ ਚੱਬੇਵਾਲ ਸਾਹਿਬ ਦੀ ਅਮਿਤ ਸ਼ਾਹ ਨਾਲ ਗੱਲ ਹੋ ਚੁੱਕੀ ਹੈ। ਚਾਹੇ ਜਿੱਤੇ ਚਾਹੇ ਹਾਰੇ, ਰਿੰਕੂ ਜਲੰਧਰ ਵਾਲਿਆਂ ਨੇ ਗੱਲ ਕਰਾਤੀ ਹੈ। ਜਿਵੇਂ ਰਿੰਕੂ ਸਾਲ ਬਾਅਦ ਪਾਰਟੀ ਛੱਡ ਕੇ ਗਿਆ, ਇਹ 6 ਮਹੀਨਿਆਂ ਬਾਅਦ ਹੀ ਬੀਜੇਪੀ ਚਲੇ ਜਾਣਗੇ।
ਸਾਰੇ ਆਇਆ ਰਾਮ ਗਿਆ ਰਾਮ। ਪੇਪਰ ਫਾਈਲ ਕੀਤੇ ਆ, ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ ਹੁਣ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਉਂਕਿ ਚੁਣਾਵ ਪ੍ਰਚਾਰ ਹੁਣ ਤੇਜ਼ ਹੋ ਜਾਣਗੇ?
ਪੇਪਰ ਫਾਈਨਲ ਹੋ ਗਏ ਆ। ਹੁਣ ਮੈਂ ਫਾਰਮਲੀ ਕਾਂਗਰਸ ਕੈਂਡੀਡੇਟ ਹੋ ਗਈ ਹਾਂ ਤੇ ਸਾਰੇ ਪਲਾਨ ਹੋ ਗਏ ਆ ਸਾਡੇ। ਕੈਂਪੇਨ ਸਾਰੀ ਡਿਜ਼ਾਈਨ ਆਲਰੇਡੀ ਹੋ ਚੁੱਕੀ ਹੈ ਤੇ ਹੁਣ ਕੱਲ ਮਾਰਨਿੰਗ ਤੋਂ ਲੈ ਕੇ ਕੱਲ ਈਵਨਿੰਗ ਤੱਕ ਸਾਰਾ ਦਿਨ ਹੁਸ਼ਿਆਰਪੁਰ ਦੇ ਪ੍ਰੋਗਰਾਮ ਤੇ ਇਸੇ ਤਰੀਕੇ ਨਾਲ ਇੱਕ ਇੱਕ ਕਰਕੇ ਦੇ ਡੇਲੀ ਪ੍ਰੋਗਰਾਮ ਸਾਰੇ ਡਿਜ਼ਾਈਨ ਹੋ ਗਏ ਆ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਹੁਸ਼ਿਆਰਪੁਰ ਵਾਸੀ
ਹੁਸ਼ਿਆਰਪੁਰ ਦੇ ਹਰ ਹਲਕੇ ਦਾ ਅਲੱਗ ਮੁੱਦਾ ਹੈ, ਚਾਹੇ ਉਹ ਕਿਸਾਨੀ ਦਾ ਹੋਏ, ਅਨਇੰਪਲੋਇਮੈਂਟ ਦੀ ਆਪਾਂ ਗੱਲ ਕਰੀਏ, ਹੈਲਥ ਇਸ਼ੂਜ਼, ਕੰਢੀ 'ਚ ਐਜੂਕੇਸ਼ਨ, ਕੰਢੀ ਦੇ ਵਿੱਚ ਜੰਗਲੀ ਜਾਨਵਰਾਂ ਦੀ ਪ੍ਰੋਬਲਮਸ ਜਿਹੜੀ ਹੈ, ਫੌਜ 'ਚ ਭਰਤੀ ਹੋਣ ਦੇ ਜਿਹੜੇ ਉਹਨਾਂ ਦੇ ਇਸ਼ੂਜ਼ ਹੈਗੇ ਆ, ਪੈਨਸ਼ਨ ਦੇ ਇਸ਼ੂਜ਼ ਹੈਗੇ ਆ, ਜਿੰਨੇ ਵੀ ਇਸ਼ੂਜ਼ ਲੋਕ ਸਾਡੇ ਕੋਲ ਲੈ ਕੇ ਆ ਰਹੇ ਆ, ਰੇਲਵੇਜ਼ ਐਕਸਪੈਂਡ ਕਰਨ ਦੇ, ਉਹ ਸਾਰੇ ਹੀ ਇਸ਼ੂਜ਼ ਲਾਈਨਡ ਅਪ ਹਨ ਤੇ ਇਹਨਾਂ ਮੁੱਦਿਆਂ ਤੇ ਹੀ ਆਪਾਂ ਲੜਾਂਗੇ।
ਇੱਕ ਮੇਨ ਮੁੱਦਾ ਹੁਸ਼ਿਆਰਪੁਰ ਦਾ ਜਿਹੜਾ ਹੈ ਕਿ ਰੇਤ ਮਾਈਨਿੰਗ ਜਿਹੜੀ ਚੱਲ ਰਹੀ ਹੈ, ਉਹਨੂੰ ਕਿੱਦਾਂ ਦੇਖੋਗੇ ਤੁਸੀਂ?
ਜੀ। ਮਾਈਨਿੰਗ ਦੇ ਲਈ ਜਿੱਦਣ ਅਸੀਂ ਉਸ ਏਰੀਆ 'ਚ ਗਏ ਸੀ ਤੇ ਫਰਸਟ ਡੇ ਮੇਰਾ ਉੱਥੇ ਸੀਗਾ ਤੇ ਕੁਝ ਐਨਜੀਓਜ਼ ਜੋ ਉਹਦੇ ਲਈ ਕੰਮ ਕਰ ਰਹੇ ਹੈ, ਉਹ ਮੇਰੇ ਕੋਲ ਇੱਕ ਮੈਮੋਰੈਂਡਮ ਵੀ ਲੈ ਕੇ ਆਏ ਸੀ ਤਾਂ ਉਹਨਾਂ ਨੇ there itself first signature ਸੀ ਮੇਰੇ, ਉਹਨਾਂ ਨੇ ਸਾਈਨ ਕਰਵਾ ਲਿਆ ਸੀ ਮੇਰੇ ਕੋਲੋਂ ਕਿ ਜੇ ਮੈਂ ਜਿੱਤ ਕੇ ਲੋਕ ਸਭਾ 'ਚ ਪਹੁੰਚਦੀ ਹਾਂ ਤੇ ਇਹਦੇ ਅਗੇਂਸਟ ਜ਼ਰੂਰ ਆਵਾਜ਼ ਉਠਾਵਾਂਗੀ ਤੇ ਮੈਂ ਉਹ ਕਰ ਚੁੱਕੀ ਹਾਂ ਆਲਰੇਡੀ।
ਨਾਰਾਜ਼ਗੀ ਧੜੇ ਲਈ ਕਿਵੇਂ ਦੇਖਦੇ ਹੋ ਜੀ?
ਨਾਰਾਜ਼ਗੀ ਧੜਾ ਘੇਰਾ ਜੀ, ਸਾਰੀ ਫੈਮਿਲੀ ਸਾਰੀ।
ਘੋੜੀਆਂ ਵਾਲਾ ਸੰਤੋਸ਼ ਚੌਧਰੀ ਮੈਡਮ।
ਬੰਟੀ ਨਾਲ ਹੀ ਹੈ ਜੀ, ਬੰਟੀ ਨਾਲ ਹੈ, 110% ਨਾਲ ਹੈ ਉਹ।
ਕੋਈ ਬੜਾ ਕੋਈ ਨਾਰਾਜ਼ ਹਾਂਜੀ।
ਰਾਜਾ ਵੜਿੰਗ ਹੋਣੀ ਕਹਿ ਗਏ ਆ ਕਿ ਜਿਹੜਾ ਹੈਗਾ ਇਸ ਵਾਰ ਫਿਰ ਜਿਹੜਾ ਹੈਗਾ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਦਿੱਲੀ ਦੇ ਵਿੱਚ ਬੀਜੇਪੀ ਦੇ ਸੰਪਰਕ ਵਿੱਚ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਉਹ ਚੱਲ ਜਾਣ। ਉਹਨਾਂ ਦੀ ਗੱਲਬਾਤ ਵੀ ਜਿਹੜੀ ਆ ਰਿੰਕੂ ਦੇ ਨਾਲ ਉਹਨਾਂ ਹੋ ਕੇ ਸੰਪਰਕ ਚੱਲਦਾ ਪਿਆ।
ਦੇਖੋ, ਗੱਲ ਇਦਾਂ ਹੈ ਕਿ ਜਿਹੜਾ ਰਾਤੋਂ ਰਾਤ ਦਲ ਬਦਲੀ ਕਰ ਜਾਂਦਾ, ਉਹਦਾ ਯਕੀਨ ਕੀ ਰਹਿ ਗਿਆ?
ਉਹਦੇ ਵੋਟਰਾਂ ਨੂੰ ਧੋਖਾ ਦੇ ਕੇ ਗਿਆ, ਆਪਣੇ ਆਪ ਨੂੰ ਧੋਖਾ ਦੇ ਕੇ ਗਿਆ, ਹੋਰ ਕਿਸੇ ਨੂੰ ਧੋਖਾ ਨਹੀਂ ਦਿੱਤਾ, ਵੋਟਰਾਂ ਨੂੰ ਧੋਖਾ ਦਿੱਤਾ। ਕੋਈ ਜਦੋਂ
ਉਹ ਤਾਂ ਕਹਿ ਰਹੇ ਸੀ ਇਹ ਸੀਟ ਜਿੱਤੀ ਪਈ ਹੈ ਜੀ।
ਕੌਣ ਕਹਿੰਦਾ?
ਡਾਕਟਰ ਰਾਜ।
ਇਹ ਤੇ ਪਬਲਿਕ ਦੱਸੇਗੀ ਜਿੱਤੀ ਹੈ ਕਿ ਹਾਰੀ ਹੈ। ਇਹ ਤੇ ਪਬਲਿਕ ਦੱਸੇਗੀ ਕੀ ਬਣਨਾ। ਵੇਖਿਓ ਜਰਾ ਤਮਾਸ਼ਾ ਵੇਖਿਓ। ਇਹ ਐਲਾਨ ਨਾ ਇੱਦਾਂ ਲਾਉਣ ਨਾਲ ਗੱਲ ਨਹੀਂ ਬਣੀ। ਮੈਂ ਦੇਖਿਆ ਦੀਵਾਰਾਂ ਦੇ ਉੱਤੇ ਰਾਤੋਂ ਰਾਤ ਹੀ ਆਪਣੇ ਲਾ ਤੇ ਝਾੜੂ ਦੇ ਝੰਡੇ, ਵੋਟ ਥੱਲੇ ਪੰਜੇ ਨੂੰ ਬਹਿ ਗਈ।
ਆਉਣ ਵਾਲੇ ਟਾਈਮ 'ਚ ਕੋਈ ਵੱਡਾ ਮਿਨਿਸਟਰ ਜਾਂ ਮੰਤਰੀ ਕੋਈ ਆਉਣ?
ਅਸੀਂ ਨਹੀਂ, ਅਸੀਂ ਕੰਪੇਨ ਕਰਾਂਗੇ ਆਪਣੇ ਹਿਸਾਬ ਨਾਲ। ਕਿਸੇ ਕੋਈ ਮੰਤਰੀ ਨੂੰ ਕੋਈ ਲੋੜ ਨਹੀਂ, ਅਸੀਂ ਕੰਪੇਨ ਕੋਈ ਲੋੜ ਹੀ ਨਹੀਂ, ਆਪਾਂ ਕਰਨੇ ਪਏ, ਅਸੀਂ ਸਾਰੇ ਨਵਜੋਤ ਸਿੱਧੂ ਹੀ ਹਾਂ।
ਨਵਜੋਤ ਸਿੰਘ ਸਿੱਧੂ ਕਿਤੇ ਨਜ਼ਰ ਨਹੀਂ ਆ ਰਹੇ?
ਘਬਰਾਉਣ ਦੀ ਲੋੜ ਹੀ ਨਹੀਂ, ਸਾਰੇ ਨਵਜੋਤ ਸਿੱਧੂ। ਕੱਲਾ ਕੱਲਾ, ਕੱਲਾ ਕੱਲਾ ਵਰਕਰ ਨਵਜੋਤ ਸਿੱਧੂ ਹੈ, ਕੱਲਾ ਕੱਲਾ ਵਰਕਰ।
ਠੀਕ ਹੈ ਸਰ।
ਹੁਸ਼ਿਆਰਪੁਰ ਬਾਰਡਰ।
ਫੋਟੋ ਕਰ ਲਈ।